ਦੋਸਤੋ, ਮਨੁੱਖ ਮਹਾਨ ਵੀ ਸਿਖਰ ਤੱਕ ਹੋ ਸਕਦਾ ਹੈ ਤੇ ਮਨੁੱਖ ਡਿੱਗ ਵੀ ਸਿਖਰ ਤੱਕ ਸਕਦਾ ਹੈ। ਇਸੇ ਗੱਲ ਦੀ ਉਦਾਹਰਨ ਘਟਨਾ ਇੱਕ ਸਾਹਮਣੇ ਆ ਰਹੀ ਹੈ, ਜੋ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇਸ ਸਮੇਂ ਦੇ ਦੌਰ ਵਿੱਚ ਇਨਸਾਨ ਇਨਸਾਨ ਨੂੰ ਹੀ ਨਹੀਂ ਬਖਸ਼ਦਾ ਹੈ। ਹਾਂਜੀ, ਤੁਹਾਨੂੰ ਦੱਸ ਦਈਏ, ਦਰਅਸਲ ਅੱਜ ਜੋ ਇਹ ਖਬਰ ਸਾਹਮਣੇ ਆ ਰਹੀ ਆ, ਉਹ ਲੁੱਟ ਖੋਹ ਤੇ ਚੋਰੀ ਦੇ ਨਾਲ ਸੰਬੰਧਿਤ ਮਾਮਲੇ ਸਾਹਮਣੇ ਆ ਰਹੇ ਨੇ, ਜਿੱਥੇ ਕਿ ਰਾਤ ਦੇ ਸਮੇਂ ਇੱਕ ਵਿਅਕਤੀ ਜਾ ਰਿਹਾ ਸੀ ਤਾਂ ਦੋ ਲੁਟੇਰੇ ਉਸ ਕੋਲ ਮੌਜੂਦ ਹੁੰਦੇ ਨੇ ਤੇ ਮੌਜੂਦ ਹੋਣ ਦੇ ਦੌਰਾਨ ਹੀ ਜੋ ਘਟਨਾ ਵਾਪਰਦੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਤੁਸੀਂ ਜੁੜੇ ਰਹੋ ਆਪਣੇ Live Sach TV ਦੇ ਨਾਲ, ਡਾਕਟਰ ਬਖਸ਼ੀਸ਼ ਆਜ਼ਾਦ ਜੀ ਦੇ ਨਾਲ। ਬਹੁਤ ਮਿਹਰਬਾਨੀ, ਸ਼ੁਕਰੀਆ। ਤੁਹਾਨੂੰ ਦੱਸ ਦਈਏ ਕਿ ਅੱਜ ਜੋ ਇਹ ਮਾਮਲਾ ਸਾਹਮਣੇ ਆ ਰਿਹਾ, ਜਿੱਥੇ ਕਿ ਚੋਰੀ ਅਤੇ ਲੁੱਟ ਖੋਹ ਦੀਆਂ ਵਾਰਦਾਤਾਂ ਤਾਂ ਆਮ ਹੀ ਵੇਖਣ ਨੂੰ ਮਿਲਦੀਆਂ ਨੇ, ਪਰ ਅੱਜ ਦੇ ਦੌਰ ਵਿੱਚ ਇਨਸਾਨ ਇਨਸਾਨ ਨੂੰ ਹੀ ਨਹੀਂ ਬਖਸ਼ਦਾ ਹੈ। ਇਨਸਾਨੀਅਤ ਦੇ ਨਾਮ ਤੇ ਲੋਕ ਕੀ ਕੁਝ ਕਰ ਰਹੇ ਨੇ, ਇਹ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ। ਰਾਤ ਦੇ ਸਮੇਂ ਜਦੋਂ ਹੀ ਉਹ ਵਿਅਕਤੀ ਜਾ ਰਿਹਾ ਹੁੰਦਾ ਹੈ, ਜਿਸ ਦਾ ਨਾਮ ਜਗਤੇਜ ਸਿੰਘ ਹੈ, ਉਹ ਇੱਕ ਡਿਲੀਵਰੀ, ਫਾਸਟ ਫੂਡ ਦੀ ਡਿਲੀਵਰੀ ਦਾ ਕੰਮ ਕਰ ਰਿਹਾ ਹੁੰਦਾ ਹੈ। 11:30 ਦੇ ਕਰੀਬ ਜਦੋਂ ਜਾ ਰਿਹਾ ਹੁੰਦਾ ਹੈ ਤਾਂ ਰਾਤ ਹਨੇਰਾ ਹੋਣ ਕਰਕੇ ਵਾਪਸ ਜਾਣ ਦੇ ਸਮੇਂ ਦੇ ਦੌਰਾਨ ਹੀ ਜਦੋਂ ਜਾ ਰਿਹਾ ਹੁੰਦਾ ਹੈ ਤਾਂ ਅਚਾਨਕ ਹੀ ਰਾਸਤੇ ਦੇ ਵਿੱਚ ਦੋ ਪਲਸਰ ਮੋਟਰਸਾਈਕਲ ਆਉਂਦੇ ਨੇ। ਉਹਨਾਂ ਉੱਪਰ ਦੋ ਮੋਟਰਸਾਈਕਲ ਚਾਲਕ ਮੌਜੂਦ ਹੁੰਦੇ ਨੇ ਤੇ ਉਸ ਕੋਲ ਆ ਕੇ ਉਹ ਰੁਕ ਜਾਂਦੇ ਨੇ ਤੇ ਉਸ ਵਿਅਕਤੀ ਦੇ ਸਿਰ ਵਿੱਚ ਉਹ ਕਾਪਾ ਮਾਰ ਦਿੰਦੇ ਨੇ ਤੇ ਕਾਪਾ ਮਾਰਨ ਦੇ ਦੌਰਾਨ ਹੀ ਉਸ ਦੇ ਨਾਲ ਧੱਕ ਮੁੱਕੀ ਵੀ ਹੋ ਜਾਂਦੀ ਹੈ, ਚਪਟਾ ਚਪਟੀ ਵੀ ਹੋ ਜਾਂਦੀ ਹੈ, ਜਿਸ ਦੇ ਦੌਰਾਨ ਉਸ ਤੋਂ ਇੱਕ ਤਾਂ ਉਸ ਦਾ ਮੋਬਾਈਲ ਖੋਹ ਲਿਆ ਜਾਂਦਾ ਹੈ ਤੇ ਦੂਜਾ ਉਸ ਤੋਂ ਨਕਦੀ 3000 ਰੁਪਏ ਵੀ ਪ੍ਰਾਪਤ ਕਰ ਲਏ ਜਾਂਦੇ ਨੇ। ਤੇ ਜਦੋਂ ਹੀ ਉਹ ਸਾਰਾ ਕੁਝ ਲੁੱਟ ਕੇ ਲੈ ਜਾਂਦੇ ਨੇ ਤਾਂ ਮੌਕੇ ਤੇ ਹੀ ਉਹ ਫਰਾਰ ਹੋ ਜਾਂਦੇ ਨੇ। ਇਸ ਸਮੇਂ ਦੀਆਂ ਸੀਸੀਟੀਵੀ ਫੁਟੇਜ ਜੋ ਨੇ, ਉਹ ਕੈਮਰੇ ਵਿੱਚ ਦਰਜ ਹੋ ਚੁੱਕੀਆਂ ਸੀ। ਬਾਅਦ ਵਿੱਚ ਜਦੋਂ ਹੀ ਉਹ ਵਿਅਕਤੀ ਘਰੇ ਆਉਂਦਾ ਹੈ ਤਾਂ ਉਹ ਵਿਚਾਰਾ ਜ਼ਖਮੀ ਹੁੰਦਾ ਹੈ, ਜਿਸ ਦੇ ਦੌਰਾਨ ਤੁਰੰਤ ਹੀ ਉਹ ਹਸਪਤਾਲ ਵਿੱਚ ਪਹੁੰਚ ਜਾਂਦਾ ਹੈ ਤਾਂ ਉਸ ਦਾ ਇਲਾਜ ਵੀ ਤੁਰੰਤ ਹੀ ਸ਼ੁਰੂ ਕਰ ਦਿੱਤਾ ਜਾਂਦਾ ਹੈ। ਤਾਂ ਅਗਲੇ ਦਿਨ ਪੁਲਿਸ ਨੂੰ ਵੀ ਇਹ ਸਾਰੀ ਗੱਲ ਦੱਸੀ ਜਾਂਦੀ ਹੈ ਤਾਂ ਪੁਲਿਸ ਦੇ ਵੱਲੋਂ ਵੀ ਇਹ ਜੋ ਪੁਲਿਸ ਹੈ, ਉਹ ਉਸ ਵਿਅਕਤੀਆਂ ਨੂੰ ਫੜਨ ਦੀ ਕੋਸ਼ਿਸ਼ ਕਰ ਰਹੇ ਆ। ਸੀਸੀਟੀਵੀ ਫੁਟੇਜ ਦੇ ਦੌਰਾਨ ਉਹ ਵਿਅਕਤੀਆਂ ਨੂੰ ਫੜਨ ਦੀ ਕੋਸ਼ਿਸ਼ ਕਰ ਰਹੇ ਨੇ। ਆਪਣੀ ਛਾਣਬੀਨ ਉਹਨਾਂ ਨੇ ਤੁਰੰਤ ਹੀ ਸ਼ੁਰੂ ਕਰ ਦਿੱਤੀ ਸੀ। ਪਰ ਤੁਸੀਂ ਦੇਖੋ ਕਿ ਅੱਜ ਕੱਲ ਇਨਸਾਨੀਅਤ ਨੂੰ ਸ਼ਰਮਸ਼ਾਰ ਕਰ ਦੇਣ ਵਾਲੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ, ਜਿੱਥੇ ਕਿ ਇਸ ਸਮੇਂ ਦੇ ਦੌਰ ਵਿੱਚ ਇਨਸਾਨ ਇਨਸਾਨ ਨੂੰ ਹੀ ਨਹੀਂ ਬਖਸ਼ਦਾ। ਤੁਸੀਂ ਦੇਖੋ ਕਿ ਇਹ ਕਿਹੋ ਜਿਹੀਆਂ ਗੱਲਾਂ ਨੇ। ਉਹ ਵਿਅਕਤੀ ਤਾਂ ਰਾਤ ਦੇ ਸਮੇਂ ਰਾਤ ਹਨੇਰੇ ਆਪਣਾ ਕੰਮ ਕਰਕੇ ਜਾ ਰਿਹਾ ਸੀ, ਪਰ ਜੋ ਦੂਜੇ ਵਿਅਕਤੀ ਪਲਸਰ ਮੋਟਰਸਾਈਕਲ ਤੇ ਉਸ ਕੋਲ ਮੌਜੂਦ ਹੁੰਦੇ ਹਨ, ਉਹ ਤੁਰੰਤ ਹੀ ਉੱਥੇ ਪਹੁੰਚਦੇ ਨੇ, ਉਸ ਦੇ ਸਿਰ ਵਿੱਚ ਕਾਪਾ ਮਾਰਦੇ ਨੇ ਤੇ ਉਸ ਤੋਂ ਉਸ ਦਾ ਮੋਬਾਈਲ ਤੇ 3000 ਰੁਪਏ ਨਕਦੀ ਲੈ ਕੇ ਮੌਕੇ ਤੇ ਹੀ ਫਰਾਰ ਹੋ ਜਾਂਦੇ ਨੇ। ਤੇ ਜਦੋਂ ਇਸ ਘਟਨਾ ਦਾ ਖੁਲਾਸਾ ਹੁੰਦਾ ਹੈ ਤਾਂ ਪੁਲਿਸ ਦੇ ਵੱਲੋਂ ਵੀ ਛਾਣਬੀਨ ਸ਼ੁਰੂ ਕਰ ਦਿੱਤੀ ਜਾਂਦੀ ਹੈ। ਪਰ ਤੁਸੀਂ ਦੇਖੋ ਕਿ ਦਰਅਸਲ ਇਹ ਜੋ ਮਾਮਲੇ ਨੇ ਉਹ ਲਗਾਤਾਰ ਸਾਹਮਣੇ ਆ ਰਹੇ ਨੇ, ਜਿਸ ਦਾ ਪ੍ਰਸ਼ਾਸਨ ਵੱਲ ਕੋਈ ਵੀ ਧਿਆਨ ਨਹੀਂ ਹੈ। ਪਰ ਤੁਸੀਂ ਦੇਖੋ ਕਿ ਅੱਜ ਕੱਲ੍ਹ ਜੋ ਇਹ ਮਾਮਲੇ ਨੇ, ਇਹਨਾਂ ਦਾ ਪੁਲਿਸ ਤੇ ਵੀ ਕੰਟਰੋਲ ਨਹੀਂ ਹੈ। ਜਦੋਂ ਇਹ ਗੱਲ ਪੂਰੀ ਦੀ ਪੂਰੀ ਗੱਲ ਪੁਲਿਸ ਨੂੰ ਦੱਸੀ ਜਾਂਦੀ ਹੈ ਤਾਂ ਪੁਲਿਸ ਦੇ ਵੱਲੋਂ ਵੀ ਆਖਿਆ ਜਾਂਦਾ ਹੈ, ਪੁਲਿਸ ਨੇ ਵੀ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ ਜਾਂਦੀ ਹੈ। ਵਿਅਕਤੀ ਦੇ ਵੱਲੋਂ ਵੀ ਇਨਸਾਫ ਦੀ ਮੰਗ ਕੀਤੀ ਗਈ ਹੈ, ਪਰ ਵਿਅਕਤੀ ਜੋ ਸੀ ਉਹ ਵਿਚਾਰਾ ਜ਼ਿਆਦਾ ਸ਼ਰੀਫ ਹੋਣ ਕਰਕੇ ਉਸਨੇ ਸਿਰਫ ਇੰਨਾ ਹੀ ਕਿਹਾ ਹੈ ਕਿ ਮੇਰਾ ਇੱਕ ਮੋਬਾਈਲ ਮੈਨੂੰ ਵਾਪਸ ਦਿੱਤਾ ਜਾਵੇ ਤੇ ਮੇਰੇ 3000 ਰੁਪਏ ਮੈਨੂੰ ਵਾਪਸ ਦਿੱਤੇ ਜਾਣ। ਦਰਅਸਲ ਇਹ ਜੋ ਖਬਰ ਸਾਹਮਣੇ ਆ ਰਹੀ ਆ, ਉਹ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਆ। ਪੰਜਾਬ ਦੇ ਇੱਕ ਇਲਾਕੇ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਆ, ਜਿੱਥੇ ਕਿ ਲਗਾਤਾਰ ਜੋ ਲੁਟੇਰੇ ਨੇ ਉਹ ਗੁੰਡਾਗਰਦੀ ਸ਼ੁਰੂ ਕਰ ਦਿੰਦੇ ਨੇ, ਆਪਣੀਆਂ ਵਾਰਦਾਤਾਂ ਨੂੰ ਅੰਜਾਮ ਦੇਣਾ ਸ਼ੁਰੂ ਕਰ ਦਿੰਦੇ ਨੇ, ਜਿਸ ਦੇ ਦੌਰਾਨ ਇਹ ਲਗਾਤਾਰ ਘਟਨਾਵਾਂ ਵਾਪਰਦੀਆਂ ਜਾ ਰਹੀਆਂ ਨੇ। ਤੁਸੀਂ ਦੇਖੋ ਕਿ ਉਹ ਵਿਅਕਤੀ ਤਾਂ ਰਾਤ ਦੇ ਸਮੇਂ ਆਪਣਾ ਕੰਮ ਪੂਰਾ ਕਰਕੇ ਆਪਣੇ ਘਰ ਜਾ ਰਿਹਾ ਸੀ ਤਾਂ ਅਚਾਨਕ ਹੀ ਦੋ ਵਿਅਕਤੀ ਉੱਥੇ ਮੌਜੂਦ ਹੁੰਦੇ ਨੇ, ਉਸ ਦੇ ਨਾਲ ਝਪਟਾ ਝਪਟੀ ਕਰਦੇ ਨੇ ਤੇ ਉਸ ਤੋਂ ਨਕਦੀ ਲੈ ਕੇ ਤੇ ਉਸ ਦਾ ਫੋਨ ਖੋਹ ਕੇ ਮੌਕੇ ਤੇ ਹੀ ਫਰਾਰ ਹੋ ਜਾਂਦੇ ਨੇ। ਉਸ ਸਮੇਂ ਦੀਆਂ ਸੀਸੀਟੀਵੀ ਫੁਟੇਜ ਜੋ ਸੀ ਉਹ ਕੈਮਰੇ ਵਿੱਚ ਦਰਜ ਕਰ ਲਈਆਂ। ਤਾਂ ਤੁਹਾਨੂੰ ਫਿਰ ਤੋਂ ਦੱਸ ਦਈਏ, ਤੁਹਾਨੂੰ ਪਤਾ ਹੀ ਹੈ ਕਿ ਮਨੁੱਖ ਮਹਾਨ ਵੀ ਸਿਖਰ ਤੱਕ ਹੋ ਸਕਦਾ ਹੈ ਤੇ ਮਨੁੱਖ ਡਿੱਗ ਵੀ ਸਿਖਰ ਤੱਕ ਸਕਦਾ ਹੈ। ਇਸੇ ਗੱਲ ਦੀ ਉਦਾਹਰਨ ਇੱਕ ਘਟਨਾ ਸਾਹਮਣੇ ਆ ਰਹੀ ਆ ਜੋ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ਕਿ ਇਨਸਾਨ ਇਨਸਾਨ ਨੂੰ ਹੀ ਨਹੀਂ ਬਖਸ਼ਦਾ ਹੈ। ਹਾਂਜੀ, ਦਰਅਸਲ ਇਹ ਜੋ ਘਟਨਾ ਸਾਹਮਣੇ ਆ ਰਹੀ ਆ ਉਹ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਤੁਹਾਨੂੰ ਪਤਾ ਹੀ ਹੈ ਕਿ ਚੋਰੀ ਅਤੇ ਲੁੱਟ-ਖੋਹ ਦੀਆਂ ਵਾਰਦਾਤਾਂ ਤਾਂ ਆਮ ਹੀ ਵੇਖਣ ਨੂੰ ਮਿਲਦੀਆਂ ਨੇ, ਪਰ ਇਹ ਜੋ ਘਟਨਾਵਾਂ ਨੇ ਉਹ ਵਾਪਰਦੀਆਂ ਵੀ ਇਨਸਾਨਾਂ ਨਾਲ ਨੇ ਤੇ ਕੀਤੀਆਂ ਵੀ ਇਨਸਾਨਾਂ ਦੁਆਰਾ ਹੀ ਜਾਂਦੀਆਂ ਨੇ। ਹਾਂਜੀ, ਇਹ ਜੋ ਮਾਮਲਾ ਸਾਹਮਣੇ ਆ ਰਿਹਾ ਉਹ ਫਿਰੋਜ਼ਪੁਰ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਜਾਣਕਾਰੀ ਮੁਤਾਬਿਕ ਦੱਸਿਆ ਗਿਆ ਹੈ ਕਿ ਰਾਤ ਦੇ 11:30 ਦੇ ਕਰੀਬ ਇੱਕ ਵਿਅਕਤੀ ਆਪਣੇ ਘਰ ਜਾ ਰਿਹਾ ਸੀ ਕੰਮ ਪੂਰਾ ਕਰਕੇ। ਫਾਸਟ ਫੂਡ ਡਿਲੀਵਰੀ ਦਾ ਉਹ ਵਿਅਕਤੀ ਕੰਮ ਕਰਦਾ ਸੀ, ਜਿਸ ਦਾ ਨਾਮ ਜਗਤੇਜ ਸਿੰਘ ਹੈ। ਉਹ ਰਾਤ ਦੇ ਸਮੇਂ ਆਪਣੇ ਘਰ ਜਾ ਰਿਹਾ ਸੀ ਤਾਂ ਅਚਾਨਕ ਹੀ ਰਸਤੇ ਦੇ ਵਿੱਚ ਦੋ ਵਿਅਕਤੀ ਉਸ ਕੋਲ ਮੌਜੂਦ ਹੁੰਦੇ ਨੇ, ਜੋ ਪਲਸਰ ਮੋਟਰਸਾਈਕਲ ਤੇ ਮੌਜੂਦ ਹੁੰਦੇ ਨੇ। ਉਸ ਕੋਲ ਤੁਰੰਤ ਹੀ ਉੱਥੇ ਪਹੁੰਚਦੇ ਨੇ ਤੇ ਪਹੁੰਚਣ ਦੇ ਦੌਰਾਨ ਹੀ ਜੋ ਘਟਨਾ ਵਾਪਰਦੀ ਹੈ, ਜੋ ਘਟਨਾ ਉਸ ਵਿਅਕਤੀ ਦੇ ਨਾਲ ਬੀਤਦੀ ਹੈ, ਤੁਸੀਂ ਉਹ ਸੁਣ ਕੇ ਹੈਰਾਨ ਰਹਿ ਜਾਵੋਗੇ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਤੁਸੀਂ ਜੁੜੇ ਰਹੋ ਆਪਣੇ ਲਾਈਵ ਟੀਵੀ ਦੇ ਨਾਲ, ਡਾਕਟਰ ਬਖਸ਼ੀਸ਼ ਆਜ਼ਾਦ ਜੀ ਦੇ ਨਾਲ। ਬਹੁਤ ਮਿਹਰਬਾਨੀ, ਸ਼ੁਕਰੀਆ। ਤੁਹਾਨੂੰ ਦੱਸ ਦਈਏ, ਦਰਅਸਲ ਅੱਜ ਜੋ ਇਹ ਮਾਮਲਾ ਸਾਹਮਣੇ ਆ ਰਿਹਾ ਉਹ ਫਿਰੋਜ਼ਪੁਰ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਦੱਸਿਆ ਗਿਆ ਹੈ ਕਿ ਜਗਤੇਜ ਸਿੰਘ ਫਾਸਟ ਫੂਡ ਡਿਲੀਵਰੀ ਦਾ ਜੋ ਕੰਮ ਕਰਦਾ ਸੀ ਉਹ ਫਿਰੋਜ਼ਪੁਰ ਵਿੱਚ ਕਰਦਾ ਸੀ। ਰਾਤ ਦੇ ਸਮੇਂ ਜਿਸ ਦੌਰਾਨ 11:30 ਦੇ ਕਰੀਬ ਉਹ ਘਰ ਵਾਪਸ ਜਾ ਰਿਹਾ ਸੀ ਤਾਂ ਅਚਾਨਕ ਹੀ ਰਾਸਤੇ ਦੇ ਵਿੱਚ ਦੋ ਪਲਸਰ ਮੋਟਰਸਾਈਕਲ ਉਸ ਕੋਲ ਮੌਜੂਦ ਹੁੰਦੇ ਨੇ, ਤਾਂ ਮੌਜੂਦ ਹੋਣ ਦੇ ਦੌਰਾਨ ਹੀ ਉਹਨਾਂ ਦੋ ਵਿਅਕਤੀਆਂ ਦੇ ਵੱਲੋਂ ਝਪਟਾ ਝਪਟੀ ਵੀ ਕੀਤੀ ਜਾਂਦੀ ਹੈ ਤਾਂ ਪਿੱਛੋਂ ਦੀ ਇੱਕ ਵਿਅਕਤੀ ਦੇ ਵੱਲੋਂ ਉਸ ਦੇ ਸਿਰ 'ਚ ਕਾਪਾ ਮਾਰਿਆ ਜਾਂਦਾ ਹੈ। ਕਾਪਾ ਮਾਰਨ ਦੇ ਦੌਰਾਨ ਹੀ ਉਸ ਤੋਂ ਉਸਦਾ ਫੋਨ ਖੋਹਿਆ ਜਾਂਦਾ ਹੈ ਤੇ 3000 ਰੁਪਏ ਦੀ ਨਕਦੀ ਵੀ ਉਸ ਤੋਂ ਪ੍ਰਾਪਤ ਕਰ ਲਈ ਜਾਂਦੀ ਹੈ। ਤੇ ਵਿਅਕਤੀ ਦੇ ਵੱਲੋਂ ਦੱਸਿਆ ਗਿਆ ਸੀ ਕਿ ਇਹ ਜੋ ਇਹਨਾਂ ਨੇ ਮੇਰੀ ਕਮਾਈ ਖੋਹੀ ਹੈ, ਮੇਰੇ ਪੂਰੇ ਦਿਨ ਦੀ ਸੀ, ਪਰ ਬਾਅਦ ਵਿੱਚ ਜਦੋਂ ਹੀ ਉਸ ਤੋਂ ਖੋਹ ਲੈਂਦੇ ਨੇ ਤਾਂ ਮੌਕੇ ਤੇ ਹੀ ਉਹ ਫਰਾਰ ਹੋ ਜਾਂਦੇ ਨੇ। ਤੇ ਇਹ ਜੋ ਘਟਨਾ ਸੀ ਉਹ ਨੇੜੇ ਲੱਗੇ ਸੀਸੀਟੀਵੀ ਕੈਮਰੇ ਵਿੱਚ ਦਰਜ ਸੀ, ਜਿਸ ਦੇ ਦੌਰਾਨ ਜਦੋਂ ਹੀ ਉਸ ਦੇ ਕਾਪਾ ਵੱਜ ਜਾਂਦਾ ਹੈ ਤਾਂ ਉਸ ਦੇ ਸਿਰ ਵਿੱਚੋਂ ਖੂਨ ਵਗਣ ਲੱਗ ਜਾਂਦਾ ਹੈ, ਜਿਸ ਦੇ ਦੌਰਾਨ ਉਹ ਤੁਰੰਤ ਹੀ ਹਸਪਤਾਲ ਵਿੱਚ ਦਾਖਲ ਕਰਵਾਇਆ ਜਾਂਦਾ ਹੈ ਤੇ ਹਸਪਤਾਲ ਵਿੱਚ ਉਸ ਦਾ ਇਲਾਜ ਵੀ ਸ਼ੁਰੂ ਕਰ ਦਿੱਤਾ ਜਾਂਦਾ ਹੈ। ਅਗਲੇ ਦਿਨ ਦੀ ਸਵੇਰ ਇਹ ਜੋ ਘਟਨਾ ਹੈ ਉਹ ਸਾਹਮਣੇ ਆਉਂਦੀ ਹੈ, ਜਿਸ ਦੇ ਦੁਆਰਾ ਪੁਲਿਸ ਨੂੰ ਵੀ ਇਹ ਸਾਰੀ ਗੱਲ ਦੱਸੀ ਜਾਂਦੀ ਹੈ ਤਾਂ ਪੁਲਿਸ ਦੇ ਵੱਲੋਂ ਆਖਿਆ ਜਾਂਦਾ ਹੈ ਕਿ ਅਸੀਂ ਇਸ ਘਟਨਾ ਦੀ ਛਾਣਬੀਣ ਕਰਾਂਗੇ ਤੇ ਇਸ ਤੇ ਕਾਰਵਾਈ ਵੀ ਕਰਾਂਗੇ। ਤੇ ਵਿਅਕਤੀ ਦੇ ਵੱਲੋਂ ਇਹ ਮੰਗ ਕੀਤੀ ਗਈ ਹੈ ਕਿ ਮੇਰੇ 3000 ਰੁਪਏ ਤੇ ਮੇਰਾ ਮੋਬਾਈਲ ਇਹਨਾਂ ਦੇ ਵੱਲੋਂ ਵਾਪਸ ਕੀਤਾ ਜਾਵੇ ਤੇ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ ਤੇ ਇਹਨਾਂ ਨੂੰ ਅੱਗੇ ਤੋਂ ਇਹ ਸਾਰਾ ਕੁਝ ਕਰਨ ਤੋਂ ਰੋਕਿਆ ਜਾਵੇ। ਤੁਸੀਂ ਦੇਖੋ ਕਿ ਇਹ ਕਿਹੋ ਜਿਹੀਆਂ ਗੱਲਾਂ ਨੇ, ਅੱਜ ਕੱਲ੍ਹ ਦਾ ਕਿਹੋ ਜਿਹਾ ਦੌਰ ਹੈ ਜਿੱਥੇ ਇਨਸਾਨ ਇਨਸਾਨ ਨੂੰ ਹੀ ਨਹੀਂ ਬਖਸ਼ਦਾ ਹੈ। ਇੱਕ ਇਨਸਾਨ ਜੋ ਤੁਹਾਨੂੰ ਪਤਾ ਹੀ ਹੈ ਕਿ ਚੋਰੀ ਅਤੇ ਲੁੱਟ ਖੋਹ ਦੀਆਂ ਵਾਰਦਾਤਾਂ ਤਾਂ ਆਮ ਹੀ ਵੇਖਣ ਨੂੰ ਮਿਲਦੀਆਂ ਨੇ ਤੇ ਉਹ ਵਾਪਰਦੀਆਂ ਵੀ ਇਨਸਾਨਾਂ ਨਾਲ ਆ ਤੇ ਇਨਸਾਨਾਂ ਦੁਆਰਾ ਹੀ ਕੀਤੀਆਂ ਜਾਂਦੀਆਂ ਨੇ, ਪਰ ਜੋ ਇਹ ਲਗਾਤਾਰ ਮਾਮਲੇ ਸਾਹਮਣੇ ਆ ਰਹੇ ਨੇ, ਇਹਨਾਂ ਦਾ ਪ੍ਰਸ਼ਾਸਨ ਵੱਲ ਕੋਈ ਵੀ ਧਿਆਨ ਨਹੀਂ ਹੈ। ਇਸ ਕਰਕੇ ਉਸ ਵਿਅਕਤੀ ਦੇ ਵੱਲੋਂ ਇਹ ਮੰਗ ਕੀਤੀ ਗਈ ਹੈ ਕਿ ਪ੍ਰਸ਼ਾਸਨ ਨੂੰ ਵੀ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ ਹੈ ਤੇ ਜੋ ਮੇਰੇ ਪੈਸੇ ਨੇ ਤੇ ਮੇਰਾ ਫੋਨ ਹੈ ਉਹ ਮੈਨੂੰ ਵਾਪਸ ਕਰ ਦਿੱਤਾ ਜਾਵੇ ਤੇ ਇਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਇਹਨਾਂ ਨੂੰ ਵੀ ਸਜ਼ਾ ਦਿੱਤੀ ਜਾਵੇ। ਬਾਕੀ ਤੁਸੀਂ ਇਸ ਤੇ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਤੁਸੀਂ ਦੇਖ ਰਹੇ ਹੋ Live Sach TV, ਮੈਂ ਤੁਹਾਡੀ ਆਪਣੀ ਜਸ਼ਨਪ੍ਰੀਤ ਕੌਰ। ਬਹੁਤ ਮਿਹਰਬਾਨੀ, ਸ਼ੁਕਰੀਆ।